ਹਾਂਜੀ, ਸਵਾਗਤ ਹੈ ਦੋਸਤੋ ਤੁਹਾਡਾ ਤੁਹਾਡੇ ਆਪਣੇ farm Baba Jita Stud Farm YouTube channel ਦੇ ਉੱਤੇ, ਤੇ ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ, ਜੀ ਆਇਆਂ ਨੂੰ। ਦੋਸਤੋ, ਅੱਜ ਤਾਂ ਇੱਕ ਆਪਣੀ ਪੰਜਾਬ ਵਿੱਚ ਮੰਨ ਲਓ ਜਿਹੜੀ ਨਸਲ ਸਭ ਤੋਂ ਵੱਧ ਬਰੀਡ ਹੋਈ ਆ, ਨੁਕਰਾ, ਉਹ ਨਸਲ ਦਿਖਾਉਣੀ ਆ ਤੁਹਾਨੂੰ। ਤੇ ਇੱਕ ਇਹਦਾ ਆਪਣੇ ਫਾਰਮ ਨਾਲ ਖਾਸ ਸੰਬੰਧ ਆ। ਜਿਹੜੀ ਬੱਚੀ ਤੁਹਾਡੇ, ਇਹ ਬੱਚੀ ਆ, ਘੋੜੀ ਨਾ ਸਮਝ ਲਓ, ਬੱਚੀ ਆ ਹਜੇ। ਬੱਚੀ ਦਾ ਆਪਣੇ ਫਾਰਮ ਨਾਲ ਖਾਸ ਸੰਬੰਧ ਆ, ਸਾਰਾ ਦੱਸਾਂਗੇ ਕੀ ਸੰਬੰਧ ਆ ਇਹਦਾ ਆਪਣੇ ਫਾਰਮ ਨਾਲ। ਤੇ ਬਾਕੀ ਵੀਡੀਓ ਪੂਰੀ ਦੇਖ ਲਿਓ, ਡਿਟੇਲ ਦੇਵਾਂਗੇ ਸਾਰੀ। ਤੇ ਚੈਨਲ ਤੇ ਕਰ ਲਿਓ ਸਬਸਕ੍ਰਾਈਬ ਜਿਹੜੇ ਭਰਾ ਆ ਨਵੇਂ, ਤੇ ਲਾਈਕ ਕਮੈਂਟ ਸ਼ੇਅਰ ਵੀ ਕਰ ਦਿਆ ਕਰੋ, ਤੇ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਤੁਹਾਨੂੰ ਬੱਚੀ ਕਿੱਦਾਂ ਦੀ ਲੱਗੀ। ਤੇ ਬਾਕੀ ਸਾਰੀ ਦਿੰਦੇ ਹਾਂ ਡਿਟੇਲ, ਪੂਰੀ ਦੇਖ ਲਿਓ ਦੋਸਤੋ, ਚਾਰ ਕਮੈਂਟਾਂ ਦੀ ਵੀਡੀਓ ਆ ਸਾਰੀ, ਸਾਰੀ ਡਿਟੇਲ ਦੇਵਾਂਗੇ ਆਪਾਂ। ਤੇ ਆਜੋ ਕਰਦੇ ਹਾਂ ਸ਼ੁਰੂ ਵੀਡੀਓ ਨੂੰ। ਦੋਸਤੋ, ਨੁਕਰੀ ਵਛੇਰੀ ਹੈ ਜੀ, ਢਾਈ ਕੁ ਸਾਲ ਇਹਦੀ ਉਮਰ ਆ, ਸੱਠ ਇੰਚ ਹਾਈਟ ਆ ਜੀ, ਬਾਲ ਭੌਰੀਆਂ ਵੱਲੋਂ ਪੂਰੀ ਤਰ੍ਹਾਂ ਸਾਫ਼ ਆ। ਤੇ ਹੁਣ ਆਪਾਂ ਦੱਸਦੇ ਹਾਂ ਇਹਦਾ ਸੰਬੰਧ ਕੀ ਆਪਣੇ ਫਾਰਮ ਨਾਲ। ਆਪਣੇ ਫਾਰਮ ਦੀ ਸ਼ਾਨ, ਜਿਹੜਾ ਆਪਣੇ ਫਾਰਮ ਦਾ ਮੇਨ ਆਸਟ੍ਰੇਲੀਅਨ ਆ ਪੁਰਾਣਾ ਡਾਇਮੰਡ, ਉਹਦੀ ਬੱਚੀ ਆ। ਜਿਹੜੇ ਪੁਰਾਣੇ ਭਰਾ ਘੋੜਿਆਂ 'ਚ ਕਾਫੀ ਟਾਈਮ ਹੋ ਗਿਆ, ਜਾਂ ਜਿਨ੍ਹਾਂ ਨੇ ਡਾਇਮੰਡ ਦੇ ਬੱਚੇ ਦੇਖੇ ਆ ਜਾਂ ਘਰੇ ਘੋੜੀਆਂ ਸੂਈਆਂ ਜਿਨ੍ਹਾਂ ਦੇ, ਉਹਨਾਂ ਨੇ ਤਾਂ ਦੇਖ ਕੇ ਦੱਸਤਾ ਹੋਣਾ ਵੀ ਇਹ ਡਾਇਮੰਡ ਦੇ ਬੱਚੇ, ਕਿਉਂ ਜੋ ਫੇਸ ਪ੍ਰੋਫਾਈਲ ਆ, ਕੰਨ ਛੋਟਾ ਅਤੇ ਅੱਧੀ ਅੱਧੀ ਕੁੰਡੀ, ਗਰਦਨ ਦਾ ਫੇਸ ਸਾਰਾ ਡਾਇਮੰਡ ਜਿਹੜਾ ਉਹ ਆਪਦੇ 'ਤੇ ਸੂੰਦਾ। ਅਤੇ ਸੇਮ ਡਿੱਟੋ ਕਾਪੀ ਫੇਸ ਦੀ, ਕੰਨਾਂ ਦੀ ਡਾਇਮੰਡ ਦੀ ਆ। ਅਤੇ ਬਾਕੀ ਜਿਹੜੀ ਇਹਦੀ ਡਿਟੇਲ ਆ ਉਹ ਆਪਾਂ ਪੂਰੀ ਤੁਹਾਨੂੰ ਵੀਡੀਓ ਦੇ ਵਿੱਚ ਦੇ ਦਿੰਦੇ ਹਾਂ। ਜਿਵੇਂ ਆਪਾਂ ਦੱਸਿਆ ਵੀ ਸੱਠ ਕੁ ਇੰਚ ਇਸਦੀ ਹਾਈਟ ਆ, ਢਾਈ ਸਾਲ ਇਸ ਦੀ ਉਮਰ ਆ। ਪਿਓ ਬਾਰੇ ਵੀ ਦੱਸਤਾ, ਡਾਇਮੰਡ ਦੀ ਲੈਂਥ ਲੁੰਥ ਦੀ ਚੰਗੀ ਆ, ਪੁੱਠਾ ਪਾਠਾ ਮਜ਼ਬੂਤੀ ਵਾਲੇ ਪਾਸਿਓਂ। ਦੋਸਤੋ, ਲਾਈਨ ਬਾਰੇ ਗੱਲ ਕਰੀਏ ਤਾਂ ਇਹ ਅਬੋਹਰ ਵਾਲੀ ਲਾਈਨ 'ਚੋਂ ਆ ਗਈ, ਰਾਊਕੇ ਵਾਲੇ ਸੱਭੇ ਵਾਲੇ ਘੋੜੇ ਦੀ ਪੋਤੀ ਆ ਅਤੇ ਡਾਇਮੰਡ ਘੋੜੇ ਦੇ ਬੱਚੇ। ਦੇਖੋ ਗਰਦਨ ਗੁਰਦਨ ਦਾ ਜੋ ਸਟਰਕਚਰ ਆ ਬਹੁਤ ਚੰਗਾ, ਅਤੇ ਸਟਰਕਚਰ ਤਾਂ ਸਾਰਾ ਡਾਇਮੰਡ ਦਾ ਮਾਰਵਾੜੀ ਵਾਲਾ ਹੀ ਆ ਆਪਦਾ ਵੀ। ਜਿਵੇਂ ਕੰਨ ਦੇਖੋ, ਮਾਰਵਾੜੀ ਦਾ ਵੀ ਨਹੀਂ ਉਨਾ ਬਰੀਕ ਆਉਂਦਾ ਜਿੰਨਾ ਡਾਇਮੰਡ ਦਾ ਆਪਦਾ ਅਤੇ ਬੱਚਿਆਂ ਦਾ ਆਉਂਦਾ। ਕੁੰਡੀ ਕਾਂਡੀ ਬਹੁਤ ਜ਼ਿਆਦਾ ਛੋਟਾ, ਇੰਚੀ ਇੰਚੀ ਦਾ ਕੰਨ ਆ ਅਤੇ ਅੱਧੀ ਅੱਧੀ ਕੁੰਡੀ ਮੋੜੀ ਪਈ। ਬਾਕੀ ਬਾਲ ਭੌਰੀਆਂ ਦੀ ਸਾਫ਼ ਆ, ਮੱਥੇ ਸਿੰਗਲ ਭੌਰੀ ਆ। ਅਤੇ ਆਹ ਰਾਈਡਿੰਗ ਦੀ ਵੀ ਇੱਕ ਕਲਿੱਪ ਲਾਤੀ, ਢਾਈ ਕੁ ਸਾਲ ਦੀ ਹੋਈ, ਰਾਈਡਿੰਗ ਵੀ ਪਾਸ ਹੋ ਗਈ। ਬਹੁਤ ਸੋਹਣਾ ਚੱਲਦੀ ਆ ਚਾਲ ਚੁਲ ਤਾਂ ਇੱਕ ਛੋਟੀ ਕਲਿੱਪ ਬਣੀ ਪਈ ਸੀ, ਉਹੀ ਤੁਹਾਡੇ ਨਾਲ ਸਾਂਝੀ ਕਰਤੀ। ਅਤੇ ਮੇਨ ਗੱਲ ਆ, ਜਿਹੜਾ ਡਾਇਮੰਡ ਦਾ ਬਲੱਡ ਆ ਉਹ ਸ਼ਾਂਤ ਅਤੇ ਠੰਡਾ ਬਹੁਤ ਆ। ਜੰਮਦਾ ਬੱਚਾ ਵੀ ਚਾਹੇ ਆ ਤਾਂ ਚਲੋ ਫਿਰ ਵੀ ਸਿਆਣੀ ਹੋ ਗਈ ਨਾ, ਢਾਈ ਸਾਲ ਦੀ ਆ ਬੱਚੀ ਉਮਰ, ਜੰਮਦਾ ਬੱਚਾ ਵੀ ਨੇੜੇ ਆ ਜਾਂਦਾ, ਇਨਸਾਨ ਤੋਂ ਡਰਦਾ ਨਹੀਂ। ਆਮ ਤੌਰ 'ਤੇ ਆਪਾਂ ਕਈ ਬੱਚੇ ਦੇਖਦੇ ਹਾਂ ਤਿੰਨ ਤਿੰਨ ਮਹੀਨੇ ਹੋ ਕੋਈ ਬੰਦੇ ਤੋਂ ਡਰ ਡਰ ਦੂਰ ਨੂੰ ਭੱਜਦੇ ਆ। ਡਾਇਮੰਡ 'ਤੇ ਇਹ ਖਾਸੀਅਤ ਆ, ਜਿਹੋ ਜਿਹਾ ਮਰਜ਼ੀ ਬੱਚਾ ਆ ਜੇ, ਵਛੀਰਾ ਵਛੀਰੀ ਜੋ ਮਰਜ਼ੀ ਆ, ਤੇ ਉਹ ਬਹੁਤ ਭਾਲਦਾ। ਅਤੇ ਬਾਕੀ ਦੇਖੋ ਬਰੀਕੀਆਂ ਬਰੂਕੀਆਂ ਬਹੁਤ ਮੂਹਰੇ, ਬਰੀਡਿੰਗ ਕਰਨ ਵਾਸਤੇ ਤੁਸੀਂ ਜਿਹੜੇ ਮਰਜ਼ੀ ਘੋੜੇ ਤੋਂ ਮੇਟ ਕਰਵਾ ਸਕਦੇ ਹੋ। ਉਮਰ ਹੋ ਗਈ ਹੁਣ ਢਾਈ ਸਾਲ ਦੀ ਹੋ ਗਈ, ਅਤੇ ਬਰੀਡਿੰਗ ਲਈ ਵੀ ਬੱਚੀ ਇਹ ਰੈਡੀ ਆ। ਅਤੇ ਬਾਕੀ ਚਾਰੇ ਪਾਸੋਂ ਆਪਾਂ ਦਿਖਾਈ ਦਿੱਤੀ ਨਾ ਮੋਟੀ ਮੋਟੀ, ਤਾਂ ਫਿਰ ਵੀ ਕੋਈ ਜੇ ਕਮੀ ਪੇਸ਼ੀ ਰਹਿੰਦੀ ਹੋਈ, ਕੋਈ ਡਿਟੇਲ ਵਾਲੇ ਪਾਸੋਂ ਦੱਸਣ ਵਾਲੀ ਰਹਿੰਦੀ ਹੋਈ, ਤਾਂ ਤੁਸੀਂ ਲਾਸਟ 'ਤੇ ਮੈਂ ਨੰਬਰ ਦੇ ਦੂੰ, ਫੋਨ ਲਾ ਕੇ ਪੁੱਛ ਸਕਦੇ ਆ। ਅਤੇ ਦੋਸਤੋ, ਇਹਦੀ ਮਾਂ ਮਾਂ ਜਿਹੜੀ ਆਪਾਂ ਦੱਸੀ ਤਾਂ ਜੀ ਮਾਂ ਭਾਨੇ ਵਾਲੀ ਬਲੱਡ ਲਾਈਨ 'ਚੋਂ ਸੀ, ਜਿੱਦਾਂ ਆਪਾਂ ਨੂੰ ਦੱਸਿਆ, ਪਰ ਜਿਹੜਾ ਬਾਪ ਆਪਣੇ ਹੱਥੀਂ ਇਹਦੀ ਮਦਰ ਮੇਟ ਹੋਈ ਆ ਅਤੇ ਆਪਣੇ ਛੋਟੇ ਹੁੰਦੀ ਤੋਂ ਆਪਣੇ ਧਿਆਨ 'ਚ ਹੀ ਰਹੀ ਆ ਬੱਚੀ। ਅਤੇ ਸਿੱਧਾ ਉਹਨਾਂ ਮਾਲਕਾਂ ਜਿੱਥੇ ਜਨਮ ਹੋਇਆ ਉੱਥੋਂ ਸਿੱਧੀ ਆਪਣੇ ਘਰੇ ਆਈ ਆ, ਐਂ ਨਹੀਂ ਵੀ ਦੋ ਤਿੰਨ ਪਾਸੇ ਨਹੀਂ ਗਈ। ਅਤੇ ਬਾਕੀ ਲੈਂਥ ਲੂੰਥ ਦੀ ਚੰਗੀ ਆ, ਹੱਡਾਂ ਪੈਰਾਂ ਦੀ ਖੁੱਲ੍ਹੀ ਆ, ਮੂਹਰੇ ਬੱਚੇ ਬਰੀਡਿੰਗ ਵਾਸਤੇ ਵੀ ਵਧੀਆ ਪ੍ਰੂਵ ਕਰੂ ਆਪਦੇ ਆਪ ਨੂੰ। ਅਤੇ ਮੇਨ ਗੱਲ ਆ ਜਿਹੜੀ ਸਾਊ ਠੰਡੀ ਹੈ ਨਾ, ਘਰੇ ਰੱਖਣ ਵਾਲੀ ਜਾਨਵਰ। ਬਹੁਤ ਸਾਰੇ ਭਰਾਵਾਂ ਦੇ ਅੱਜ ਕੱਲ੍ਹ ਮੈਨੂੰ ਫੋਨ ਆਉਂਦੇ ਬਾਈ ਦੋ ਦੰਦ ਦੇ ਨੁਕਰੇ ਜਾਨਵਰ ਦੇ ਆਉਂਦੇ ਸੀ। ਸੋ ਮੈਂ ਸੋਚਿਆ ਚਲੋ ਇਹਦੀ ਵੀਡੀਓ ਪਾ ਦਈਏ ਵੀ ਢਾਈ ਸਾਲ ਦੀ ਹੈਗੀ ਆ ਬੱਚੀ, ਜਿਹੜਾ ਭਰਾ ਨਵੀਂ ਉਮਰ ਦੀ ਵਛੇਰੀ ਨੁਕਰੀ ਭਾਲਦਾ ਹੋਇਆ ਤਾਂ ਉਹ ਆਹ ਦੇਖ ਲਓ। ਅਤੇ ਬਾਕੀ ਆਪਣੇ ਕੋਲ ਇਸ ਤੋਂ ਇਲਾਵਾ ਵੀ ਨੁਕਰੇ ਜਾਨਵਰ ਹੁਣ ਨੌ ਦਸ ਖੜ੍ਹੇ ਆ ਦੋਸਤੋ, ਘੋੜੀਆਂ ਖੜ੍ਹੀਆਂ ਦੋ ਤਿੰਨ, ਤਿੰਨ ਕੁ ਸਾਲ ਦੀ ਇੱਕ ਵਛੇਰੀ ਹੋਰ ਖੜ੍ਹੀ ਆ, ਦੋ ਦੰਦ ਖੜ੍ਹੀਆਂ ਅਤੇ ਤਿੰਨ ਛੋਟੀਆਂ ਨਕੰਦ ਬੱਚੀਆਂ ਖੜ੍ਹੀਆਂ। ਸੋ ਜ ਜੇ ਤੁਹਾਡੇ ਨੁਕਰਾ ਜਾਨਵਰ ਛੋਟੀਆਂ ਵੀ ਚਾਹੀਦੀਆਂ ਤਾਂ ਉਹ ਵੀ ਦੇਖ ਲਓ, ਵੱਡੀਆਂ ਘੋੜੀਆਂ ਚਾਹੀਦੀਆਂ ਉਹ ਦੇਖ ਲਓ। ਅਤੇ ਬਾਕੀ ਇਹ ਵੀ ਪੂਰੀ ਟੋਪ ਕੁਆ ਕੁਆਲਿਟੀ ਦੀ ਹੈ ਨਾ। ਅਤੇ ਕੰਨ ਕੁੰਨ ਬਹੁਤ ਚੰਗਾ, ਨੇੜਿਓਂ ਇੱਕ ਵਾਰ ਫਿਰ ਮੈਂ ਦਿਖਾ ਦਾਂ, ਕੁੰਡੀ ਜਮਾਂ ਇੰਚੀ ਇੰਚੀ ਦਾ ਕੰਨ ਆ ਅਤੇ ਕੁੰਡੀ ਮੁੜਦੀ ਆ ਅਤੇ ਬਾਲ ਭੌਰਿਆਂ ਦੇ ਸਾਫ਼ ਆ, ਗਰਦਨ ਧੌਣ ਦਾ ਫੇਸ ਪ੍ਰੋਫਾਈਲ ਪੂਰੀ ਓਕੇ ਰਿਪੋਰਟ ਆ। ਧੁੰਦ ਦਾ ਕਰਕੇ, ਠੰਡ ਦਾ ਕਰਕੇ ਨਵਾਏ ਨਹੀਂ ਕਿ ਜਾਨਵਰ, ਤਾਂ ਮਾਫੀ ਚਾਹੁੰਦੇ, ਉੱਦਾਂ ਹੀ ਵੀਡੀਓ ਪਾਤੀ। ਤੇ ਆ ਚੱਲ ਪਏ ਨੰਬਰ ਬਾਹਠ ਤਿੰਨ ਇਕਾਨਵੇਂ ਚੁਰੰਜਾ ਪੰਜ ਚੁਤਾਲੀ, ਲਾ ਲਿਓ ਫੋਨ ਤੇ ਡਿਟੇਲ ਪੁੱਛ ਲਓ। ਧੰਨ।